ਉਮਰ ਤੇ ਸਾਡੀ ਠੀਕ ਰਮਾਨ ਕਰਨ ਦੀ ਆ, ਪਰ ਇਹ ਸਰਕਾਰਾਂ ਸਾਨੂੰ ਰਮਾਨ ਨਹੀਂ ਕਰਨ ਦਿੰਦੀਆਂ। ਸਾਡੀਆਂ ਨਸਲਾਂ ਫਸਲਾਂ ਤੇ ਡਾਕੇ ਮਾਰ ਰਹੀਆਂ, ਅਸੀਂ ਰਮਾਨ ਕਿਵੇਂ ਕਰੀਏ? ਜਿਹਦੇ ਇਹਨਾਂ ਦੇ ਢਿੱਡ ਭਰੇ ਖੇਤੀ ਕਰ ਕਰਕੇ, ਉਦੋਂ ਇਹ ਬਾਹਰੋਂ ਅਨਾਜ ਮੰਗਾਉਂਦੇ ਸੀਗੇ, ਉਦੋਂ ਇਹਨਾਂ ਨੂੰ ਭੁੱਲ ਗਿਆ ਵਾ। ਜੇ ਅਨਾਜ ਹੋਣ ਡਿਆ ਪਿਆ ਤੇ ਜੱਟਾਂ ਨੂੰ ਧੱਕੇ ਮਾਰਨ ਡਿਆ ਪਿਆ। ਇਹਦਾ ਅਸੀਂ ਜ਼ਰੂਰ ਦਿੱਲੀ ਜਾਣਾ, ਦਿੱਲੀ ਜਾ ਕੇ ਅਸੀਂ ਕੀ ਕਰਨਾ? ਮੰਗਾਉਣੀਆਂ ਤੇ ਮੰਨਾਂ ਨਾ ਮੰਗੀਆਂ ਹੋਈਆਂ ਮੰਗਾਂ ਵਾ ਸਾਡੀਆਂ ਪਿਛਲੇ ਦੋ ਸਾਲਾਂ ਦੀਆਂ, ਇਹ ਪੂਰੀਆਂ ਕਿਉਂ ਨਹੀਂ ਕਰਦੇ?
ਤੇ ਨਹੀਂ, ਘਰੇ ਗੱਲ ਹੋਈ ਸੀ? ਫਿਕਰ ਨਹੀਂ ਕਰਦੇ ਬਾਪੂ?
ਨਹੀਂ ਨਹੀਂ ਨਹੀਂ, ਸਾਡਾ ਫਿਕਰ ਕਾਹਦਾ ਕਰਨਾ? ਸਾਡਾ ਕੋਈ ਫਿਕਰ ਨਹੀਂ, ਭਾਵੇਂ ਅੱਜ ਮਰ ਜਾਈਏ ਕੱਲ੍ਹ ਮਰ ਜਾਈਏ। ਅਸੀਂ ਆਪਣਾ ਕਫਨ ਸਿਰ ਤੇ ਬੰਨ੍ਹ ਕੇ ਲਿਆਂਦਾ। ਫਿਰ ਉਹ ਆਉਣ ਵਾਲੀ ਜਨਰੇਸ਼ਨਾਂ ਨੂੰ ਪੁੱਛੂ, ਬਾਪੂ ਤੁਸੀਂ ਕਿੱਥੇ ਬੈਠੇ ਸੀ, ਤੁਹਾਡੇ ਹੁੰਦਿਆਂ ਇੰਨਾ ਧੱਕਾ ਆਇਆ। ਨਾਲੇ ਅਸੀਂ ਇਹ ਜ਼ਬਰ ਸਹਿੰਦੇ ਆ।
ਘਰੋਂ ਫੋਨ ਨਹੀਂ ਆਇਆ ਵੀ ਅੱਜ ਤਾਂ Shambhu border ਤੇ, ਕਿ ਤਸਵੀਰਾਂ ਦੇਖਦੇ ਹੋਣਗੇ ਉਹ ਟੀਵੀ ਤੇ?
ਨਹੀਂ ਪੁੱਤਰ, ਘਰੋਂ ਫੋਨ ਨਹੀਂ ਆਇਆ। ਘਰੋਂ ਤੇਰੀ ਆਂਟੀ ਨੇ ਤਿਆਰ ਕਰਕੇ ਭੇਜਿਆ ਸੀ, ਸਰਦਾਰ ਜੀ ਬੱਚਿਆਂ ਨੂੰ ਜੋ ਦੇਣਾ ਸੀ ਦੇਤਾ, ਹੁਣ ਦੇਸ਼ ਵਾਸਤੇ ਵੀ ਕੁਝ ਕਰੋ। ਜੇ ਇੱਥੋਂ ਬਚ ਕੇ ਜਾਵਾਂਗੇ ਤੇ ਪੋਤਰੇ ਨੂੰ ਦੱਸਾਂਗੇ, ਪੁੱਤ ਤੇਰੇ ਲਈ ਲੜਾਈ ਲੜ ਕੇ ਅਸੀਂ ਆਪਣੀ ਪੈਲੀ ਬਚਾ ਕੇ ਲਿਆਏ ਆ। ਉੱਠ ਕਿਰਤੀਆ ਉੱਠ ਓਏ, ਉੱਠਣ ਦਾ ਵੇਲਾ, ਯੜ ਵੈਰੀ ਦੀ ਪੁੱਟ ਓਏ, ਅੱਜ ਪੁੱਟਣ ਦਾ ਵੇਲਾ। ਅਸੀਂ ਦਿੱਲੀ ਨਹੀਂ ਜਾ ਸਕਦੇ ਤੇ ਭਾਜਪਾ ਦਾ ਵੀ ਕੋਈ ਲੀਡਰ ਸਣੇ ਮੋਦੀ, ਉਹਨੂੰ Punjab 'ਚ ਪੈਰ ਨਹੀਂ ਰੱਖਣ ਦਿਆਂਗੇ।
ਕਿਆ ਕਹਿੰਦੇ ਨੇ, ਬਜ਼ੁਰਗਾਂ ਨੂੰ ਆਰਾਮ ਕਰਨਾ ਚਾਹੀਦਾ ਹੈ, ਕਿਉਂਕਿ ਉਮਰ ਦੇ ਇਸ ਪੜਾਅ ਦੇ ਵਿੱਚ ਜਦੋਂ ਉਹਨਾਂ ਨੇ ਪੂਰੀ ਜ਼ਿੰਦਗੀ ਵੇਖ ਲਈ ਹੁੰਦੀ ਹੈ, ਉਮਰ ਹੰਢਾ ਲਈ ਹੁੰਦੀ ਹੈ, ਤਾਂ ਫਿਰ ਆਖਿਰ ਤੇ ਆਰਾਮ ਦੀ ਉਮਰ ਹੁੰਦੀ ਹੈ। ਬਾਪੂ ਜੀ, ਤੁਸੀਂ ਤੇ ਇੱਥੇ Shambhu border ਤੇ ਬੈਠੇ ਹੋ।
ਉਮਰ ਤੇ ਸਾਡੀ ਠੀਕ ਰਮਾਨ ਕਰਨ ਦੀ ਆ, ਪਰ ਇਹ ਸਰਕਾਰਾਂ ਸਾਨੂੰ ਰਮਾਨ ਨਹੀਂ ਕਰਨ ਦਿੰਦੀਆਂ। ਸਾਡੀਆਂ ਨਸਲਾਂ ਫਸਲਾਂ ਤੇ ਡਾਕੇ ਮਾਰ ਰਹੀਆਂ, ਅਸੀਂ ਰਮਾਨ ਕਿਵੇਂ ਕਰੀਏ?
ਕਿੰਨੀ ਉਮਰ ਤੁਹਾਡੀ?
ਉਮਰ ਮੇਰੀ ਪਝੱਤਰ ਸਾਲ ਦੀ ਹੋ ਗਈ ਹੈ।
ਤੇ ਤੁਸੀਂ ਤੇ ਖੇਤੀ ਕੀਤੀ ਹੋਣੀ ਸਾਰੀ ਉਮਰ?
ਹਾਂ, ਖੇਤੀ ਸਾਰੀ ਉਮਰ ਖੇਤੀ ਕੀਤੀ ਹੈ। ਤੇ ਇਹਨਾਂ ਦੇ ਢਿੱਡ ਭਰੇ ਖੇਤੀ ਕਰ ਕਰਕੇ, ਉਦੋਂ ਇਹ ਬਾਹਰੋਂ ਅਨਾਜ ਮੰਗਾਉਂਦੇ ਸੀਗੇ, ਉਦੋਂ ਇਹਨਾਂ ਨੂੰ ਭੁੱਲ ਗਿਆ ਵਾ। ਹੁਣ ਜੇ ਜੇ ਅਨਾਜ ਹੋਣ ਡਿਆ ਪਿਆ ਤੇ ਜੱਟਾਂ ਨੂੰ ਧੱਕੇ ਮਾਰਨ ਡਿਆ ਪਿਆ, ਐ ਨਹੀਂ ਹੋਣਾ।
ਤੇ ਨਹੀਂ ਨਹੀਂ ਤੇ ਤੇ ਕਹਿੰਦੇ ਨੇ ਵੀ ਮਸਲੇ ਜਿਹੜੇ ਗੱਲ ਨਾਲ ਛੇਤੀ ਨਿਬੜ ਜਾਂਦੇ ਹੁੰਦੇ ਨੇ, ਗੱਲਾਂ ਵੀ ਹੁੰਦੀਆਂ ਆਈ। ਜੇ ਆਪਾਂ ਜੇ ਕਿ ਦੋਵੇਂ ਪਾਸੇ ਦੇਖੋ ਇੰਤਜ਼ਾਮ ਕਿੰਨੇ ਨੇ ਤੇ ਨੁਕਸਾਨ ਹੁੰਦਾ ਦੋਵੇਂ ਪਾਸਿਆਂ ਦਾ।
ਵੇਖੋ ਜੀ, ਅਸੀਂ ਤੇ ਚਾਹੁੰਦੇ ਆ ਵੀ ਇਹ ਸਾਡੀਆਂ ਮੰਗਾਂ ਮੰਨ ਲੈਣ ਤੇ ਅਸੀਂ ਇੱਥੋਂ ਵਾਪਸ ਚਲੇ ਜਾਂਦੇ ਹਾਂ। ਸਾਡੀ ਕੋਈ ਇਹਨਾਂ ਨਾਲ ਜਿੱਦ ਥੋੜ੍ਹੀ ਆ ਵੀ ਸਾਡੀ ਜਿੱਦ ਅਸੀਂ ਜ਼ਰੂਰ ਦਿੱਲੀ ਜਾਣਾ, ਦਿੱਲੀ ਜਾ ਕੇ ਅਸੀਂ ਕੀ ਕਰਨਾ? ਮੰਗਾਉਣੀਆਂ ਤੇ ਮੰਨਾਂ ਨਾ ਮੰਗੀਆਂ ਹੋਈਆਂ ਮੰਗਾਂ ਵਾ ਸਾਡੀਆਂ ਪਿਛਲੇ ਦੋ ਸਾਲਾਂ ਦੀਆਂ, ਇਹ ਪੂਰੀਆਂ ਕਿਉਂ ਨਹੀਂ ਕਰਦੇ? ਅਸੀਂ ਚਾਹੇ ਮਰਾਂਗੇ ਚਾਹੇ ਮਾਰਾਂਗੇ, ਅੱਜ ਇੱਕ ਤੇ ਇੱਕ ਹੋ ਜਾਣੀਆਂ।
ਤੇ ਨਹੀਂ, ਘਰੇ ਗੱਲ ਹੋਈ ਸੀ? ਫਿਕਰ ਨਹੀਂ ਕਰਦੇ ਬਾਪੂ?
ਨਹੀਂ ਨਹੀਂ ਨਹੀਂ, ਸਾਡਾ ਫਿਕਰ ਕਾਹਦਾ ਕਰਨਾ? ਸਾਡਾ ਕੋਈ ਫਿਕਰ ਨਹੀਂ, ਭਾਵੇਂ ਅੱਜ ਮਰ ਜਾਈਏ ਕੱਲ੍ਹ ਮਰ ਜਾਈਏ। ਅਸੀਂ ਆਪਣਾ ਕਫਨ ਸਿਰ ਤੇ ਬੰਨ੍ਹ ਕੇ ਲਿਆਂਦਾ, ਸਾਨੂੰ ਕੋਈ ਪਰਵਾਹ ਨਹੀਂ ਮਰਨ ਮੁਰਨ ਦੀ, ਅਸੀਂ ਨਹੀਂ ਡਰਦੇ ਮਰਨ ਤੋਂ।
ਨਹੀਂ ਤੇ ਬਾਪੂਆਂ ਦਾ ਫਿਕਰ ਬੜਾ ਹੁੰਦਾ ਨਾ ਵੀ ਬਾਪੂ ਘਰੋਂ ਗਿਆ ਤੇ ਸੁਰੱਖ।
ਬਾਪ ਬੇਟਾ, ਬਾਪੂਆਂ ਦਾ ਫਿਕਰ ਤੇ ਹੁੰਦਾ, ਤੇ ਜਦੋਂ ਸਾਡੇ ਅ- ਅਨਸ ਜਨਸ ਨਹੀਂ ਇਹਨਾਂ ਨੇ ਰਹਿਣ ਦੇਣੀ, ਨਸਲਾਂ ਫਸਲਾਂ ਸਾਡੀਆਂ ਤਬਾਹ ਕਰ ਦੇਣੀਆਂ, ਤੇ ਫਿਰ ਅਸੀਂ ਜੀ ਕੇ ਕੀ ਕਰਨਾ? ਫਿਰ ਉਹ ਆਉਣ ਵਾਲੀ ਜਨਰੇਸ਼ਨਾਂ ਨੂੰ ਪੁੱਛੂ, ਬਾਪੂ ਤੁਸੀਂ ਕਿੱਥੇ ਬੈਠੇ ਸੀ, ਤੁਹਾਡੇ ਹੁੰਦਿਆਂ ਇੰਨਾ ਧੱਕਾ ਆਇਆ। ਨਾਲੇ ਅਸੀਂ ਇਹ ਜ਼ਬਰ ਸਹਿੰਦੇ ਆ, ਸਹਿੰਦੇ ਆਏ ਆ। ਇਹ ਸਾਨੂੰ ਇਹਨਾਂ ਦਾ ਕੋਈ ਡਰ ਨਹੀਂਗਾ। ਜਿੱਦਾਂ ਮਿੱਟੀ ਦੀ ਮੁੱਠ ਭਰ ਕੇ ਲਿਆਂਦੀ, ਏਦਾਂ ਬੈਰੀਕੇਡ ਤੋੜਨੇ ਆ।
ਹਾਂਜੀ।
ਤੇ ਨਹੀਂ, ਤੁਸੀਂ ਕਹਿੰਦੇ ਵੀ ਬਹੁ- ਮੈਂ ਤੇ ਪਝੱਤਰ ਸਾਲ ਦੇ ਹੋ ਗਏ ਤੇ ਤੁਸੀਂ ਖੇਤੀ ਸੱਤ ਦਹਾਕਿਆਂ ਤੋਂ ਹੀ ਕਰਦੇ ਹੋਗੇ, ਹਨਾ?
ਹਾਂਜੀ।
ਤੇ ਪਹਿਲਾਂ ਕੀ ਆਸਾਨ ਹੁੰਦਾ ਸੀ ਤੇ ਹੁਣ ਕੀ ਮੁਸ਼ਕਿਲ ਹੋ ਗਿਆ?
ਆਸਾਨ ਤੇ ਬੇਟਾ ਉਦੋਂ ਇੰਨੀ ਮਹਿੰਗਾਈ ਨਹੀਂ ਸੀ, ਹੁਣ ਤੁਸੀਂ ਵੇਖੋ ਮਹਿੰਗਾਈ ਕਿੱਥੇ ਆ। ਉਦੋਂ ਮਾਸਟਰ ਦੀ ਪੰਜਾਹ ਸੱਠ ਰੁਪਈਏ ਸਾਰੀ ਪੇ ਹੁੰਦੀ ਸੀ ਤੇ ਸਾਡਾ ਚਾਲੀ ਪੰਜਾਹ ਪਚਵੰਜਾ ਕੁ ਰੁਪਈਏ ਸਾਡੀ ਜਿੰਸ ਹੁੰਦੀ ਸੀ। ਉਹਨਾਂ ਦਾ ਲੱਖ ਰੁਪਈਆ ਹੋ ਗਿਆ। ਉਹਨਾਂ ਦੀ ਕੋਈ ਮਿਹਨਤ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉਹਨਾਂ ਕੋਲ ਰਾਸ ਨਹੀਂ ਲਾਈ। ਅਸੀਂ ਇੰਨੀ ਰਾਸ ਲਾਉਂਦੇ, ਸਾਨੂੰ ਮਿਲਦਾ ਕੋਈ ਨਹੀਂ ਖੇਤੀ 'ਚੋਂ। ਖੇਤੀ 'ਚੋਂ ਸਾਨੂੰ ਕੀ ਮਿਲਦਾ?
ਇਹਨਾਂ ਨੇ ਥੱਲੇ ਪਾ ਪਾ ਕੇ ਧਰਤੀ ਦੇ ਵਿੱਚ ਕੈਮੀਕਲ ਛੱਡ ਛੱਡ ਕੇ ਫੈਕਟਰੀਆਂ ਇੰਡਸਟਰੀਆਂ ਦਾ, ਸਰਕਾਰ ਉਹਨਾਂ ਨੂੰ ਬੰਦ ਕਰਵਾ ਸਕਦੀ ਆ, ਪਾਣੀ ਗੰਧਲੇ ਕਰਤੇ। ਇੱਕ ਬੋਤਲ ਕੋਈ ਫੈਕਟਰੀ ਬਿਸਲੇਰੀ ਵਾਲਾ ਭਰਦਾ, ਉਹ ਮੁੱਲ ਆਪਦਾ ਆਪ ਤੈਅ ਕਰਦਾ। ਤੇ ਅਸੀਂ ਦਿਨ ਭਰ ਰਾਤ ਖੇਤੀ ਕਰਦੇ ਆ, ਸਾਡੇ ਕਿਸਾਨ ਸਪਰੇਆਂ ਚੜ੍ਹ ਕੇ, ਸੱਪ ਲੜ ਕੇ ਨੇਕਾਂ ਮਰਦੇ ਆ, ਪਰ ਸਾਡੀ ਫਸਲ ਦਾ ਮੁੱਲ ਤੈਅ ਵਪਾਰੀ ਕਰ ਰਿਹਾ। ਕਿਉਂ ਕਰ ਰਿਹਾ? ਜੇ ਤੁਸੀਂ ਆਪਦੀ ਚੀਜ਼ ਬਣਾ ਕੇ ਕੋਈ ਵੀ ਪ੍ਰੋਡਕਟ ਤਿਆਰ ਹੁੰਦਾ, ਉਹਦਾ ਜਿਹੜਾ ਮੁੱਲ ਤੈਅ ਉਹ ਆਪ ਕਰਦਾ ਵਪਾਰੀ ਦਾ। ਸਾਨੂੰ ਵੀ ਦੱਸਣ ਨਾ ਵੀ ਤੁਸੀਂ ਆਪਦੀ ਫਸਲ ਦਾ ਆਪ ਤੈਅ ਕਰੋ। ਤੁਸੀਂ ਵੇਖੋ, ਇੱਕ ਆਹ ਕਾਟਨ ਦਾ ਪੈਕਟ ਲੈ ਲਓ ਸਾਤੋਂ, ਉਹ ਪੰਜ ਰੁਪਈਏ ਦਾ ਵੀ ਨਹੀਂ ਹੋਣਾ ਜਿਹੜਾ ਹੁਣ ਕਿੰਨਾ ਸੌ ਡੇਢ ਸੌ ਦਾ ਹੋਏਗਾ। ਔਰ ਜੋ ਹੋਰ ਜਿਹੜੇ ਤੁਹਾਡੇ ਆਲੂ ਆ ਲੇਜ਼ ਖਾਂਦੇ ਆ ਬੱਚੇ, ਤੇ ਉਹਦੇ ਵਿੱਚ ਕਿੰਨਾ ਹੋਊਗਾ? ਸਾਤੋਂ ਦੋ ਰੁਪਏ ਕਿਲੋ ਲੈ ਕੇ ਆਲੂ ਦੇ ਕਿਲੋ ਦੇ ਕਿੰਨੇ ਪੈਕਟ ਬਣਦੇ ਆ, ਉਹਨਾਂ ਦਾ ਰੇਟ ਉਹ ਆਪ ਤੈਅ ਕਰਦੇ ਆ ਸੌ ਗ੍ਰਾਮ ਦਾ, ਤੇ ਸਾਡਾ ਰੇਟ ਤੈਅ ਉਹ ਜਦੋਂ ਅਸੀਂ ਵੇਚਣਾ ਦੋ ਰੁਪਏ ਕਿਲੋ, ਜਦੋਂ ਸਾਨੂੰ ਵਾਪਸ ਮਿਲਣਾ ਤੇ ਉਦੋਂ ਵੀਹ ਰੁਪਏ ਕਿਲੋ। ਇਹ ਕਿੱਥੋਂ ਦਾ ਇਨਸਾਫ ਆ ਜੀ?
ਬਿਲਕੁਲ, ਘੱਟੋ ਘੱਟ ਸਮਰਥਨ ਮੁੱਲ, ਯਾਨੀ ਕਿ ਘੱਟੋ ਘੱਟ ਮੁੱਲ ਤੇ ਸਾਨੂੰ ਦੇ ਦਿਓ, ਇਹ ਮੰਗ ਕਿਸਾਨ ਕਰ ਰਹੇ ਨੇ।
ਮੈਡਮ ਜੀ, ਅਸੀਂ ਅਸੀਂ ਤੇ ਅਸੀਂ ਤੇ ਇਹ ਚਾਹੁੰਦੇ ਆ ਵੀ ਤੇਈਆਂ ਫਸਲਾਂ ਤੇ ਸਾਨੂੰ MSP ਦੇਣ, ਅਸੀਂ ਝੋਨੇ ਤੋਂ ਬਾਹਰ ਨਿਕਲ ਜਾਂਦੇ ਆ।
ਨਹੀਂ ਤੇ
ਪਾਣੀ, ਮੇਰੀ ਗੱਲ ਸੁਣੋ, ਪਾਣੀ ਦੇ ਸਾਰਾ ਇਹਨਾਂ ਨੇ ਆਪ ਖਤਮ ਕੀਤਾ, ਜ਼ਹਿਰੀਲੇ ਪਾਣੀ ਇਹਨਾਂ ਨੇ ਕੀਤੇ ਆ। ਆਹ ਮਖੂ ਸਾਲ ਹੋ ਗਿਆ ਇਹਨਾਂ ਨੂੰ ਮੋਰਚਾ ਲਾਏ ਨੂੰ, ਉੱਥੇ ਪੰਜਾਹ ਪਿੰਡਾਂ ਦੇ ਵਿੱਚ ਪਾਣੀ ਨਿਰਾ ਲਾਹਣ ਆ ਰਹੀ ਆ, ਇਹ ਸੁੱਤੇ ਪਏ ਆ।
ਨਾਲੇ ਇਹ ਕਹਿੰਦੇ ਵੀ ਦਾਲਾਂ ਤੇ ਦੇ ਦਾਂਗੇ, ਕਪਾਹ ਤੇ ਦੇ ਦਾਂਗੇ, ਤੇ ਐਂ ਹੌਲੀ ਹੌਲੀ ਨਹੀਂ ਬਣਦੀ ਗੱਲ।
ਨਹੀਂ ਮੈਡਮ ਜੀ, ਕਪਾਹ ਦੇ ਪੰਜਾਂ ਚੌਂ ਸਾਲਾਂ ਦੇ ਨਹੀਂ, ਇਹ ਇਹ ਕਨੈਕਟ ਸਾਡੇ ਨਾਲ ਕਰਨ, ਇਹਦੇ ਠੇਕੇ ਤੇ ਕਹਿਣ ਡਏ ਆ, ਠੇਕੇ ਵਾਲਾ ਕੱਲ ਨੂੰ ਭਾਜੂਗਾ, ਅਸੀਂ ਫੇਰ ਉਦਾਂ ਤੁਰੇ ਫਿਰਾਂਗੇ।
ਇਹ ਬੇਟਾ ਪੰਜ ਸਾਲ ਲਈ ਖੇਤੀ ਥੋੜੀ ਕਰਨੀ ਆ।
ਇਹ
ਦੇਖੋ ਮੈਡਮ, ਜਿਹੜੀ ਖੇਤੀ ਆ ਇਹ ਦੋ ਸਾਲ ਜਾਂ ਪੰਜ ਸਾਲ ਦਾ ਨਹੀਂ ਹੈ ਵੀ ਜੋਬ ਇੰਨੇ ਸਾਲ ਆ ਜਾਂ ਇੰਨੇ, ਇਹ ਸਾਰੀ ਜ਼ਿੰਦਗੀ ਆਉਣ ਵਾਲਿਆਂ ਨੇ ਵੀ ਖਾਣਾ ਅਨਾਜ, ਇਹ ਸਾਰੇ ਜਦ ਤੱਕ ਦੁਨੀਆ ਰਹੂਗੀ ਖੇਤੀ ਹੁੰਦੀ ਰਹੂਗੀ। MSP ਪੱਕੀ ਚਾਹੀਦੀ ਆ। ਇਹ ਨਹੀਂ ਹੈਗਾ ਵੀ ਉਹ ਦੋ ਸਾਲ ਲਈ, ਇਹ ਤਾਂ ਸਰਕਾਰ ਲਟਕਾਉਂਦੀ ਆ। ਹੁਣ ਤੁਸੀਂ ਕਹਿੰਦੇ ਹੋ ਬੈਰੀਕੇਡ ਤੋੜਨ ਨੂੰ, ਅਸੀਂ ਬੈਰੀਕੇਡ ਕਿਉਂ ਤੋੜਨੇ ਆ? ਅਸੀਂ ਅਸੀਂ ਲੜਾਕੇ ਆ? ਅੰਨਦਾਤਾ ਕਿਸਾਨ ਸਾਨੂੰ ਆਰਡਰ ਕਰਨ, ਅਸੀਂ ਘਰ ਨੂੰ ਜਾਂਦੇ ਹਾਂ, ਅਸੀਂ ਕਿਉਂ ਤੇਲ ਫੂਕਾਂਗੇ? ਉੱਥੇ ਵੇਖੋ ਪਿਛਲੇ ਅੰਦੋਲਨ ਦੇ ਵਿੱਚ ਜਿੰਨਾ ਖਰਚਾ ਹੋਇਆ, ਅੱਧ ਤੋਂ ਜ਼ਿਆਦਾ ਉੱਥੋਂ ਦੇ ਗਰੀਬਾਂ ਨੂੰ ਨਾਲ ਖਵਾਇਆ, ਇੱਥੇ ਵੀ ਖਵਾ ਰਹੇ ਹਾਂ। ਕਿਸੇ ਨੂੰ ਮੋੜਿਆ ਵੀ ਅਸੀਂ ਤੁਹਾਨੂੰ ਭਾਈ ਉੱਥੇ ਪ੍ਰਸ਼ਾਦਾ ਨਹੀਂ ਛਕਾਉਣਾ ਜਾਂ ਜੋ ਚੀਜ਼ਾਂ ਬਣਦੀਆਂ ਸੀ ਸਾਰਿਆਂ ਨੂੰ ਖਵਾਈਆਂ। ਕਿਸਾਨ ਨੂੰ ਅੰਨਦਾਤਾ ਇਦਾਂ ਹੀ ਕਿਹਾ ਜਾਂਦਾ, ਠੀਕ ਆ ਜੀ।
ਬਿਲਕੁਲ, ਕਿਸਾਨ ਕਹਿ ਰਹੇ ਨੇ ਕਿ ਉਹ ਕਿਉਂ ਪੈਟਰੋਲ ਡੀਜ਼ਲ ਫੂਕਣ, ਕਿਉਂ ਟਰੈਕਟਰ ਸੜਕਾਂ ਤੇ ਲੈ ਕੇ ਆਉਣ, ਉਹ ਤਾਂ ਖੇਤਾਂ 'ਚ ਲਿਜਾਣਾ ਚਾਹੁੰਦੇ ਨੇ, ਪਰ ਉਹ ਮਜਬੂਰ ਨੇ। ਇਹ ਕਿਸਾਨਾਂ ਦੀ ਦਲੀਲ ਹੈ। ਬਾਪੂ ਸਾਡੇ ਨਾਲ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਅਸੀਂ ਕਾਦੀਆਂ ਤੋਂ ਆਏ, ਭੰਗਵਾ ਪਿੰਡ ਸਾਡਾ।
ਤੇ ਤੇ ਕਿੰਨ- ਕਿੰਨੇ ਸਾਲ ਦੀ ਉਮਰ ਤੁਹਾਡੀ?
ਮੇਰੀ ਪੈਂਹਠ ਸਾਲ ਜੀ।
ਤੇ ਤੁਸੀਂ ਵੀ ਖੇਤੀ ਕਰਦੇ ਹੋਵੋਗੇ ਤੇ ਹੁਣ ਤੁਸੀਂ ਇੱਥੇ ਬੈਠੇ ਹੋ।
ਹਾਂਜੀ ਬਈ, ਖੇਤੀ ਕਰਦੇ ਇੱਥੇ ਬੈਠੇ ਹਾਂ। ਆਪਣੇ ਮੰਗਾਂ ਲੈਣ ਵਾਸਤੇ ਬੈਠੇ ਜਿੱਥੇ।
ਤੇ ਆਏ ਮਿਲ ਜਾਣਗੀਆਂ ਮੰਗਾਂ, ਕੀ ਲੱਗਦਾ ਹੈ?
ਇਹ ਆਪਣਾ ਜ਼ੋਰ ਤੇ ਲਾਵਾਂਗੇ, ਗਾੜੀ ਗਵਰਨਮੈਂਟ ਬਾਦੀ ਆ, ਉਹ ਲੈ ਅ- ਲੈ ਕੇ ਹਟਾਂਗੇ ਉਦਾਂ ਤੇ ਅਸੀਂ ਇਦਾਂ ਨਹੀਂ ਜਾਣਾ ਹੁਣ, ਹੁਣ ਲੈ ਕੇ ਹੀ ਜਾਵਾਂਗੇ।
ਪਿੱਛੇ ਨਹੀਂ ਜਾਂਦੇ ਹੁਣ ਅਸੀਂ।
ਤੇ ਨੌਜਵਾਨ ਵੀ ਨੇ, ਨੌਜਵਾਨ ਤੇ ਕੀ- ਫੱਟੜ ਵੀ ਹੋ ਜਾਂਦੇ ਨੇ, ਉਧਰੋਂ ਹੰਝੂ ਗੈਸ ਦੇ ਗੋਲੇ ਹੋ।
ਕੋਈ ਮੈਡਮ ਜੀ, ਕੋਈ ਗੱਲ ਨਹੀਂ, ਫੱਟੜ ਹੋ ਜਾਣਗੇ ਤਾਂ ਕੀ ਆ, ਉਦਾਂ ਵੀ ਮਰਨਾ ਹੀ ਆ। ਇਦਾਂ ਮਰ ਜਾਂਗੇ, ਲੇਖੇ ਲੱਗ ਜਾਂਗੇ ਕਿਤੇ। ਉਦਾਂ ਵੀ ਮੇਰੀ ਗੱਲ ਸੁਣੋ, ਉਦਾਂ ਵੀ ਮਰਨ ਹੀ ਡਏ ਆ। ਕਿੰਨੇ ਕਿਸਾਨ ਸ਼ਹੀਦੀਆਂ ਪਾਉਣ ਡਏ ਆ, ਕਿੰਨੇ ਕਰਜ਼ੇ ਦੇ ਬੋਝ ਥੱਲੇ ਦੱਬੇ ਆ, ਕਿੰਨਾ ਨਸ਼ਾ ਆ ਗਿਆ, ਇਹ ਸਾਰੇ ਇਹੀ ਮਾਰਨ ਡਏ ਆ।
ਨਹੀਂ ਤੇ ਨਹੀਂ ਕਹਿੰਦੇ ਪ੍ਰਧਾਨ ਮੰਤਰੀ ਗੱਲ ਮੰਨ ਵੀ ਜਾਂਦੇ ਹੁੰਦੇ, ਉਹ- ਉਦੋਂ ਵੀ ਉਹਨਾਂ ਨੇ ਕਹਿਤਾ ਸੀ ਵੀ ਕਾਨੂੰਨ ਵਾਪਸ।
ਮੈਡਮ ਜੀ, ਜੇ ਉਹ ਮੰਨੇ ਹੁੰਦੇ ਤੇ ਸਾਨੂੰ ਬਿਪਤਾ ਕਰਨ ਦੀ ਕੀ ਲੋੜ ਸੀ? ਉਹ ਮੰਨੇ ਨਹੀਂ ਕਿ ਮੰਨ ਕੇ ਫੇਰ ਮੁੱਕਰ ਜਾਂਦੇ ਉਹ। ਮੰਨੇ ਹੁੰਦੇ ਤੇ ਸਾਨੂੰ ਕੀ ਲੋੜ ਸੀ ਆਉਣ ਦੀ?
ਤੇ ਨਹੀਂ ਘਰੋਂ ਫੋਨ ਨਹੀਂ ਆਇਆ ਵੀ ਅੱਜ ਤਾਂ Shambhu border ਤੇ ਕਿ ਤਸਵੀਰਾਂ ਦੇਖਦੇ ਹੋਣਗੇ ਉਹ ਟੀਵੀ ਤੇ?
ਨਹੀਂ ਪੁੱਤਰ, ਘਰੋਂ ਫੋਨ ਨਹੀਂ ਆਇਆ, ਘਰੋਂ ਤੇਰੀ ਆਂਟੀ ਨੇ ਤਿਆਰ ਕਰਕੇ ਭੇਜਿਆ ਸੀ, ਸਰਦਾਰ ਜੀ ਬੱਚਿਆਂ ਨੂੰ ਜੋ ਦੇਣਾ ਸੀ ਦੇਤਾ, ਹੁਣ ਦੇਸ਼ ਵਾਸਤੇ ਵੀ ਕੁਝ ਕਰੋ। ਇੱਥੇ ਮੌਕਾ ਹੈ ਆਪਣੀ ਨਸਲ ਤੇ ਫਸਲ ਬਚਾਉਣ ਦਾ। ਜੇ ਇੱਥੋਂ ਬਚ ਕੇ ਜਾਵਾਂਗੇ ਤੇ ਪੋਤਰੇ ਨੂੰ ਦੱਸਾਂਗੇ, ਪੁੱਤ ਤੇਰੇ ਲਈ ਲੜਾਈ ਲੜ ਕੇ ਅਸੀਂ ਆਪਣੀ ਪੈਲੀ ਬਚਾ ਕੇ ਲਿਆਏ ਆ। ਇੱਥੇ ਇੱਕ ਗੱਲ ਬਣਦੀ ਆ, ਕਹਿੰਦੇ ਨੇ ਉੱਠ ਕਿਰਤੀਆ ਉੱਠ ਓਏ ਉੱਠਣ ਦਾ ਵੇਲਾ, ਯੜ ਵੈਰੀ ਦੀ ਪੁੱਟ ਓਏ ਅੱਜ ਪੁੱਟਣ ਦਾ ਵੇਲਾ। ਅੱਜ ਸਾਡੀ ਆਰ ਪਾਰ ਦੀ ਲੜਾਈ ਆ, ਪਰ ਅਸੀਂ ਅਜੇ ਵੀ ਆਪ ਦੇ ਮਾਧਿਅਮ ਰਾਹੀਂ ਆਪਣੇ ਰਾਜੇ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡੀਆਂ ਵੋਟਾਂ ਲੈ ਕੇ ਤੂੰ ਬਣਿਆ ਹੋਇਆ, ਸਾਡੀ ਗੱਲ ਤਾਂ ਸੁਣ। ਜੇ ਰਾਜ ਕਰਨਾ ਸਿੱਖਣਾ ਤੇ ਸਾਡੇ ਮਹਾਰਾਜਾ ਰਣਜੀਤ ਸਿੰਘ ਤੋਂ ਸਿੱਖਦਾ, ਜਿਨੇ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਿਆ ਸੀਗਾ। ਇਹ ਤੇ ਮੋਦੀ ਹਾਕਮ ਬਣਿਆ ਹੋਇਆ, ਅਸੀਂ ਕੋਈ ਪਾਕਿਸਤਾਨ ਦੇ ਥੋੜ੍ਹੀ ਆ ਜਿਹੜੇ ਦਿੱਲੀ ਨਹੀਂ ਜਾ ਸਕਦੇ। ਪਰ ਇੱਕ ਤੁਹਾਡੇ ਚੈਨਲ ਰਾਹੀਂ ਵੀ ਕਹਿ ਦਿੰਦੇ ਆ ਕਿ ਜੇ ਅਸੀਂ ਦਿੱਲੀ ਨਹੀਂ ਜਾ ਸਕਦੇ ਤੇ ਭਾਜਪਾ ਦਾ ਵੀ ਕੋਈ ਲੀਡਰ ਸਣੇ ਮੋਦੀ ਉਹਨੂੰ Punjab 'ਚ ਪੈਰ ਨਹੀਂ ਰੱਖਣ ਦਿਆਂਗੇ।
ਕੈਪਟਨ ਅਮਰਿੰਦਰ ਸਿੰਘ ਹੁਣ BJP 'ਚ ਨੇ ਤੇ ਮੋਦੀ ਨੂੰ ਮਿਲ ਕੇ ਆਏ, ਕਹਿੰਦੇ ਮੈਂ ਕਿਸਾਨਾਂ ਦੀ ਗੱਲ ਕਰਕੇ ਆਇਆ।
ਕੈਪਟਨ ਸਾਹਿਬ ਇਹ ਜਿੰਨੇ ਨੇ ਇਹ ਸਭ ਵਿਕੇ ਹੋਏ ਨੇ ਭੈਣ ਮੇਰੀਏ, ਆਪਣੀ ਆਪਣੀ ਕੁਰਸੀ ਬਚਾਉਣ ਲਈ ਇਹ ਆਪਣੀਆਂ ਚਾਲਾਂ ਖੇਡ ਰਹੇ ਨੇ। ਕੈਪਟਨ ਸਾਹਿਬ ਨੂੰ ਕਾਂਗਰਸ ਤੋਂ ਜਵਾਬ ਮਿਲ ਗਿਆ ਤੇ ਉਹ ਭਾਜਪਾ 'ਚ ਚਲਾ ਗਿਆ। ਇੱਥੇ ਉਹ ਲੀਡਰ ਨੇ ਜਿਨ੍ਹਾਂ ਅੱਜ ਫੈਸਲਾ ਕੀਤਾ ਕਿ ਅਸੀਂ ਜਵਾਨਾਂ ਤੋਂ ਅੱਗੇ ਹੋ ਕੇ ਜਾਵਾਂਗੇ, ਅਸੀਂ ਜਵਾਨ ਨਹੀਂ ਮਰਵਾਉਣੇ, ਪਹਿਲਾਂ ਅਸੀਂ ਮਰਾਂਗੇ ਤੇ ਫਿਰ ਜਾਵਾਂਗੇ। ਕੈਪਟਨ ਸਾਹਿਬ ਬਾਹਰ ਤੇ ਨਿਕਲ ਕੇ ਦੱਸੇ, ਅੱਜ Bhagwant Mann ਕੋਲ ਇਕਾਨਵੇਂ ਆ, ਕੋਈ ਆਇਆ Shambhu border ਤੇ? ਕਿਤੇ ਆਇਆ? ਆਪਣੇ ਆਰਾਮ ਨਾਲ ਬੈਠੇ। ਜੇ ਤੋ ਪ੍ਰੇਮ ਖੇਲਣ ਕਾ ਚਾਹੋ, ਸਿਰ ਤਾਂ ਤਲੀ ਗਲੀ ਮੇਰੀ ਆਓ, ਆਜੋ ਇੱਥੇ, ਕਿਹੜਾ ਰੋਕਦਾ, ਕਿਹਨੂੰ ਰੋਕਦਾ? ਪਰ ਨਹੀਂ, ਅਸੀਂ ਸਿਰਫ ਲੋਕਾਂ ਨੂੰ ਬੇਵਕੂਫ ਬਣਾ ਕੇ ਵੋਟਾਂ ਲੈਣੀਆਂ ਜਾਣਦੇ ਹਾਂ। ਇਸ ਕਰਕੇ ਉਹ ਹੁਣ ਲੋਕ ਜਿਹੜੇ ਆ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਥੇ ਆਏ ਹੋਏ ਆ।
ਬਿਲਕੁਲ, ਇਹ ਤਸਵੀਰਾਂ Shambhu border ਦੀਆਂ ਨੇ। ਕਿਸਾਨ ਜਿਹੜੇ ਆਪਣੇ ਉਮਰ ਦੇ ਕਈ ਦਹਾਕੇ ਖੇਤੀ ਦੇ ਵਿੱਚ ਲੰਘਾ ਚੁੱਕੇ ਨੇ, ਜਿਨ੍ਹਾਂ ਨੂੰ ਪਤਾ ਹੈ ਖੇਤੀ ਕਿਵੇਂ ਹੁੰਦੀ ਹੈ, ਉਹ ਮੰਗ ਕਰ ਰਹੇ ਨੇ ਕਿ ਘੱਟੋ ਘੱਟ ਸਮਰਥਨ ਮੁੱਲ, ਯਾਨੀ ਕਿ ਉਹਨਾਂ ਦੀ ਫਸਲ ਦਾ ਘੱਟੋ ਘੱਟ ਮੁੱਲ ਤਾਂ ਉਹਨਾਂ ਨੂੰ ਦੇ ਦਿੱਤਾ ਜਾਏ, ਉਸ ਲਈ ਉਹਨਾਂ ਨੂੰ ਸੰਘਰਸ਼ ਨਾ ਕਰਨਾ ਪਵੇ। ਤੇ ਉਧਰ ਸਰਕਾਰ ਕਹਿ ਰਹੀ ਹੈ ਕਿ ਚਰਚਾ ਕਰ ਰਹੇ ਹਾਂ, ਇਸ ਦੇ ਲਈ ਸਾਰਥਕ ਚਰਚਾ ਉਹ ਕਹਿੰਦੇ ਬੈਠਕਾਂ ਦੇ ਵਿੱਚ ਹੁੰਦੀ ਹੈ।
ਪਰ ਨਤੀਜਾ ਇਹ ਹੋਇਆ ਕਿ ਇੱਕੀ ਫਰਵਰੀ ਦੀ ਕਾਲ ਦੇਣੀ ਪਈ ਹੈ। ਹਾਲਾਂਕਿ ਕਿਸਾਨ ਲੀਡਰਾਂ ਨੇ ਕਿਹਾ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਲੰਘਣਗੇ, ਉਹਨਾਂ ਨੂੰ ਰਾਹ ਦੇ ਦਿੱਤਾ ਜਾਏ ਤੇ ਉਹ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾ ਕੇ ਆਪਣਾ ਉੱਥੇ ਪ੍ਰਦਰਸ਼ਨ ਕਰਨਗੇ, ਕੇਂਦਰ ਸਰਕਾਰ ਦੇ ਕੰਨੀ ਆਪਣੀ ਆਵਾਜ਼ ਪਹੁੰਚਾਉਣਗੇ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ, Shambhu border.